ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news. ਸਮਾਣਾ ਦੀ ਨਗਰ ਕੌਂਸਲ ਦੇ ਜਿਹੜੇ ਸਮੂਹ ਮੁਲਾਜ਼ਮ ਨੇ, ਪਿਛਲੇ ਚਾਰ ਦਿਨਾਂ ਤੋਂ ਲਗਭਗ ਜਿਹੜਾ ਹੈ ਹੜਤਾਲ ਤੇ ਬੈਠੇ ਹੋਏ ਨੇ। ਜੇ ਗੱਲ ਕਰੀਏ ਤਾਂ ਪਿਛਲੇ ਕਾਫੀ ਟਾਈਮ ਤੋਂ ਇਹਨਾਂ ਨੂੰ ਦਿੱਕਤਾਂ ਆ ਰਹੀਆਂ ਸਨ ਤੇ ਇਹਨਾਂ ਵੱਲੋਂ ਅੱਜ ਜਿਹੜਾ ਸਮਾਣਾ ਨਗਰ ਕੌਂਸਲ ਦੇ ਈਓ ਨੇ ਤੇ ਪ੍ਰਧਾਨ ਅਸ਼ਵਨੀ ਗੁਪਤਾ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ। ਤਸਵੀਰਾਂ ਦੇਖ ਸਕਦੇ ਕਿ ਸਮੂਹ ਜਿੰਨੇ ਵੀ ਮੁਲਾਜ਼ਮ ਨੇ ਇਕੱਠੇ ਹੋ ਚੁੱਕੇ ਨੇ। ਇਹਨਾਂ ਦਾ ਇੱਕੋ ਹੀ ਆਰੋਪ ਹੈ ਕਿ ਜਿਹੜੀਆਂ ਸਾਡੀਆਂ ਸੈਲਰੀਆਂ ਨੇ ਉਹ ਨਹੀਂ ਮਿਲਦੀਆਂ, ਜਿਸ ਕਰਕੇ ਇਹਨਾਂ ਵੱਲੋਂ ਅੱਜ ਇਹ ਪੁਤਲਾ ਫੂਕਿਆ ਜਾ ਰਿਹਾ। ਜੇ ਗੱਲ ਕਰੀਏ ਤਾਂ ਇਹ ਦਿਨਾਂ ਦੇ ਵਿੱਚ ਬੱਚਿਆਂ ਦੀਆਂ ਐਡਮਿਸ਼ਨਾਂ ਨੇ, ਚਾਹੇ ਬੈਂਕ ਦਾ ਲੈਣ ਦੇਣਾ, ਚਾਹੇ ਦੁੱਧ ਹੈ, ਹੋਰ ਕਾਫੀ ਦਿੱਕਤਾਂ ਦਾ ਇਹਨਾਂ ਨੂੰ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਕਰਕੇ ਇਹਨਾਂ ਨੂੰ ਸੈਲਰੀਆਂ ਨਹੀਂ ਮਿਲ ਰਹੀਆਂ। ਉਸ ਤੋਂ ਬਾਅਦ ਅੱਜ ਜਿਹੜਾ ਧਰਨਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਸਾਰਾ ਅਸਲ ਦੇ ਵਿੱਚ ਏਜੰਡਾ ਕੀ ਹੈ। ਪ੍ਰਧਾਨ ਜੀ, ਕੀ ਵਜ੍ਹਾ ਜਿਹੜਾ ਅੱਜ ਪੁਤਲਾ ਫੂਕਿਆ ਜਾ ਰਿਹਾ?
ਵਜ੍ਹਾ ਇਹੀ ਹੈ ਜੀ, ਦੇਖ ਲਓ ਅੱਜ ਵੀਹ ਤਰੀਕ ਹੋ ਗਈ ਹੈ, ਇਸ ਮਹੀਨੇ ਦੀ ਸਾਨੂੰ ਸੈਲਰੀ ਨਹੀਂ ਮਿਲੀ। ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਬੱਚਿਆਂ ਦੀ ਐਡਮਿਸ਼ਨਾਂ ਸਿਰ ਦੇ ਉੱਤੇ ਹੈ, ਦੁੱਧ ਵਾਲੇ ਸਾਡੀ ਜਾਨ ਖਾ ਰਹੇ ਹੈ, ਰਾਸ਼ਨ ਵਾਲੇ ਸਾਡੇ ਤੋਂ ਪੈਸੇ ਮੰਗ ਰਹੇ ਹੈ। ਬਹੁਤ ਜ਼ਿਆਦਾ ਸਾਰੇ ਮੁਲਾਜ਼ਮ ਜਿੰਨੇ ਵੀ ਹੈ, ਅਧਿਕਾਰੀ ਸਾਰੇ ਤੰਗ ਹੋ ਰਹੇ ਹੈ। ਲੇਕਿਨ ਇਹ ਜਿਹੜਾ ਅਸ਼ਵਨੀ ਪ੍ਰਧਾਨ ਹੈ, ਇਹ ਮਨਮਾਨੀ ਕਰਨ ਲੱਗਿਆ ਹੋਇਆ। ਇਹਨੇ ਸ਼ਰੇਆਮ ਜਵਾਬ ਦੇਤਾ ਵੀ ਮੈਂ ਸਾਈਨ ਨਹੀਂ ਕਰਨੇ। ਲੜਾਈ ਇਹਦੀ ਕਿਸੇ ਨਾਲ ਹੈ, ਪੋਲੀਟੀਕਲ ਲੜਾਈ ਹੈ, ਜਿਹਦੇ 'ਚ ਮੁਲਾਜ਼ਮ ਪਿਸ ਰਹੇ ਹੈ, ਮੁਲਾਜ਼ਮ ਨਾਲ ਧੱਕਾ ਹੋ ਰਿਹਾ।
ਦੇਖ ਸਕਦੇ ਹੋ, ਕਿਹਾ ਜਾ ਰਿਹਾ ਕਿ ਜਿਹੜੀ ਲੜਾਈ ਹੈ ਉਹ ਕਿਸੇ ਨਾਲ ਹੈ, ਪਰ ਜਿਹੜੇ ਜਿੰਨੇ ਮੁਲਾਜ਼ਮ ਨੇ ਉਹ ਇਸ ਚੀਜ਼ ਦੇ ਵਿੱਚ ਪਿਸਦੇ ਨਜ਼ਰ ਆਉਂਦੇ ਨੇ। ਕਿਹਾ ਜਾ ਰਿਹਾ ਕਿ ਸਾਡੇ ਦਿਨ ਪਰ ਦਿਨ ਜਿਹੜੇ ਖਰਚੇ ਹੁੰਦੇ ਨੇ ਇਹ ਦਿਨਾਂ ਦੇ ਵਿੱਚ, ਪਰ ਫਿਰ ਵੀ ਜਿਹੜਾ ਸਮਾਣਾ ਨਗਰ ਕੌਂਸਲ ਦੇ ਈਓ ਨੇ ਚਾਹੇ ਪ੍ਰਧਾਨ ਹੈ, ਉਹਨਾਂ ਨੂੰ ਇਸ ਵੱਲ ਜ਼ਰੂਰ ਸੋਚਣਾ ਚਾਹੀਦਾ ਹੈ। ਪਰ ਹਾਲੇ ਤੱਕ ਜਿਹੜਾ ਕੋਈ ਇਹ ਏਜੰਡਾ ਨਿਕਲਦਾ ਨਹੀਂ ਨਜ਼ਰ ਆਉਂਦਾ, ਜਿਸ ਕਰਕੇ ਹਾਲਾਤ ਬਣਦੇ ਨਜ਼ਰ ਆਉਂਦੇ ਨੇ। ਗੱਲਬਾਤ ਕਰਾਂਗੇ ਅਸਲ ਦੇ ਵਿੱਚ ਇਹ ਹੋਰ ਏਜੰਡਾ ਕੀ ਹੈ, ਕਿਉਂਕਿ ਮਹਿਲਾਵਾਂ ਵੀ ਬਹੁਤ ਇਕੱਠੀਆਂ ਹੋ ਚੁੱਕੀਆਂ ਨੇ। ਹਾਂਜੀ, ਕੀ ਕਹੋਗੇ ਜੀ?
ਮੈਂ ਕਹਿਣਾ ਚਾਹੁੰਦੀ ਹਾਂ ਜੀ, ਸਾਡੀ ਤਨਖਾਹ ਨਹੀਂ ਪਈ ਹੈ, ਸਾਨੂੰ ਬਹੁਤ ਦਿੱਕਤ ਆ ਰਹੀ ਹੈ ਤਨਖਾਹ ਕੀ, ਔਰ ਤਨਖਾਹ ਸਾਡੀ ਪੈਣੀ ਚਾਹੀਦੀ ਹੈ। ਸਾਨੂੰ ਬੈਂਕਾਂ ਕੇ ਲੋਨਾਂ ਕੇ ਵਿਆਜ ਜ਼ਿਆਦਾ ਪੈ ਰਹੇ ਆ ਔਰ ਸਾਨੂੰ ਬਹੁਤ ਦਿੱਕਤ ਆ ਰਹੀ ਹੈ ਜੀ। ਸਿਬਲ ਡਾਊਨ ਹੋ ਰਹੇ ਆ ਹੋਰ ਸਾਨੂੰ ਨਾ ਤਨਖਾਹ ਨਹੀਂ ਪਈ ਤਾਂ ਅਸੀਂ ਆਪਣੀ ਹੜਤਾਲ ਐਵੇਂ ਜਾਰੀ ਰੱਖੇਂਗੇ।
ਇਹ ਕਿੰਨੇ ਕੁ ਟਾਈਮ ਤੋਂ ਤੁਹਾਨੂੰ ਦਿੱਕਤ ਆ ਰਹੀ ਹੈ ਤਨਖਾਹ ਦੀ?
ਇਹ ਦਿੱਕਤ ਤਾਂ ਇਸੀ ਮਹੀਨੇ ਤੇ ਆਈ ਹੈ ਜੀ, ਪਿਛਲੇ ਮਹੀਨੇ ਵੀ ਉਂਝ ਪੰਦਰਾਂ ਤਰੀਕ ਤੱਕ ਹੀ ਮਿਲੀ ਥੀ।
ਜੇ ਜੇ ਅੱਜ ਦਾ ਪੁਤਲਾ ਫੂਕਣ ਤੋਂ ਬਾਅਦ ਕੋਈ ਏਜੰਡਾ ਨਹੀਂ ਨਿਕਲਦਾ, ਫਿਰ ਅਗਲਾ ਕਦਮ ਕੀ ਹੈ?
ਉਸ ਤੇ ਅਗਲਾ ਕਦਮ ਇਸ ਤੇ ਵੀ ਜ਼ਿਆਦਾ ਕਰਾਂਗੇ ਜੀ ਅਸੀਂ ਬਹੁਤ ਹੀ।
ਅਜੇ ਜੀ, ਕੀ ਕਹੋਗੇ, ਕਿਉਂ ਪੁਤਲਾ ਫੂਕਿਆ ਜਾ ਰਿਹਾ ਹੈ?
ਪੁਤਲਾ ਸਰ ਦਾ ਤਾਂ ਫੂਕਣਾ ਪੈ ਗਿਆ ਸਾਨੂੰ। ਜਿਹੜਾ ਸਾਡਾ ਮੁਲਾਜ਼ਮ ਤਬਕਾ ਜੀ ਸਮਾਣੇ ਦਾ, ਸਫਾਈ ਸੇਵਕ, ਉਹ ਅੱਜ ਭੁੱਖੇ ਮਰ ਰਹੇ ਆ ਜੀ। ਸਾਨੇ ਐਡਮਿਸ਼ਨਾਂ ਬੱਚਿਆਂ ਦੀਆਂ ਭਰਨੀਆਂ, ਸਿਬਲ ਸਾਡਾ ਖਰਾਬ ਹੋ ਗਿਆ। ਸਿਰਫ ਇਹਨਾਂ ਦੀ ਖਿੱਚਾ ਧੂਈ ਕਰਕੇ ਜੀ ਸਾਡੇ ਮੁਲਾਜ਼ਮਾਂ ਦਾ ਬਹੁਤ ਤਕੜਾ ਨੁਕਸਾਨ ਹੋ ਰਿਹਾ। ਤੇ ਅੱਜ ਤਾਂ ਅਸੀਂ ਪੁਤਲਾ ਫੂਕਿਆ ਜੀ। ਅਸੀਂ ਆਂਦੇ ਟਾਈਮ ਨੂੰ ਜੇ ਕੱਲ ਤੱਕ ਤਨਖਾਹ ਨਾ ਪਈ, ਅਸੀਂ ਜਿਹੜੀ ਨਹਿਰ ਦਾ ਮੇਨ ਪੁਲ ਹੈ ਜੀ ਸਮਾਣੇ ਦਾ, ਉੱਥੇ ਬਹੁਤ ਵੱਡਾ ਜਾਮ ਲਾਉਣ ਚੱਲੇ ਆ।
ਜੀ,
ਤੇ ਜੇ ਉਹਦੇ ਬਾਅਦ ਵੀ ਕੁਝ ਨਾ ਬਣਿਆ, ਅਸੀਂ ਪੂਰੇ ਪੰਜਾਬ ਨੂੰ ਆਪਣੇ ਨੂੰ, ਜਿਹੜੀ ਸਾਡੀ ਪੰਜਾਬ ਦੀ ਯੂਨੀਅਨ ਹੈ, ਉਹ ਜਥੇਬੰਦੀ ਹੈ, ਅਸੀਂ ਉਹਨੂੰ ਕਾਲ ਕਰਾਂਗੇ ਜੀ। ਪੂਰਾ ਅਸੀਂ ਪੰਜਾਬ ਇੱਥੇ ਇਕੱਠਾ ਕਰਨ ਲੱਗੇ ਹਾਂ।
ਕਿੰਨਾ ਕੁ ਟਾਈਮ ਤੋਂ ਤੁਹਾਨੂੰ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਟਾਈਮ ਜੀ ਸਾਨੂੰ ਐਂ ਲਾ ਲਓ, ਸਾਡੀ ਸੱਤ ਤਰੀਕ ਨੂੰ ਅਸਲ ਤਾਂ ਤਨਖਾਹ ਪੈਂਦੀ ਹੈ, ਅੱਜ ਉੱਨੀ ਤਰੀਕ ਹੋ ਗਈ, ਤੇ ਵੀਹ ਤਰੀਕ ਹੋ ਗਈ ਜੀ ਅੱਜ, ਤੇ ਸਮੱਸਿਆ ਸਮੱਸਿਆ ਹੀ ਸਾਨੂੰ ਤਾਂ।
ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਜੇ ਇਸ ਤੋਂ ਬਾਅਦ ਵੀ ਕੋਈ ਨਹੀਂ ਰਿਜ਼ਲਟ ਨਿਕਲਦਾ, ਅਗਲਾ ਕਦਮ ਕੀ ਹੈ?
ਅਗਲਾ ਕਦਮ ਸਾਡਾ ਇਹੀ ਹੋਊਗਾ ਜੀ, ਅਸੀਂ ਅ, ਆਪਣਾ ਸਾਰਾ ਅ, ਮੁਲਾਜ਼ਮ ਤਬਕਾ ਲੈ ਕੇ ਜੀ ਅਗਲਾ ਅਸੀਂ ਜਿਹੜਾ ਨਹਿਰ ਵਾਲਾ ਪੁਲ ਹੈ, ਉਹ ਅਸੀਂ ਪੱਕੇ ਤੌਰ ਤੇ ਜਾਮ ਲਾਵਾਂਗੇ।
ਅੱਜ ਇੱਕ ਐਮਸੀ ਵੱਲੋਂ ਸਾਈਨ ਕਰਵਾਉਣ ਗਏ ਸੀ ਫਾਈਲ ਦੇ ਉੱਤੇ, ਕੀ ਜਵਾਬ ਆਇਆ ਜੀ?
ਉਹ ਜਵਾਬ ਇਹ ਆਇਆ ਜੀ, ਜਿਹੜੇ ਆਪਣੇ ਐਮਸੀ ਆਪਣਾ ਮੇਰਾ ਟਿੰਕਾ ਜੀ ਗਾਜੀਪੁਰੀਆ ਚੈੱਕ ਲੈ ਕੇ ਗਏ ਆ ਜੀ ਕੱਲ ਵੀ ਅਸ਼ਵਨੀ ਪ੍ਰਧਾਨ ਜੀ ਤੋਂ ਮੈਂ ਸਾਈਨ ਕਰਾ ਦਿੰਦਾ ਜੀ, ਤੇ ਉਹਦੇ ਬਾਅਦ ਜੀ ਉਹ ਸਾਫ਼ ਜਵਾਬ ਦੇ ਗਏ ਵੀ ਮੈਂ ਸਾਈਨ ਨਹੀਂ ਕਰਦਾ ਜੀ।
ਇਹ ਇਹਨਾਂ ਦਾ ਜੀ ਆਪਸਰੀ ਚ ਰੋਲਾ ਸਰਕਾਰਾਂ ਦਾ, ਕਾਂਗਰਸ ਦਾ, ਅਕਾਲੀ ਦਾ, ਆਮ ਆਦਮੀ ਦਾ, ਠੀਕ ਹੈ ਨਾ? ਲੜਾਈ ਆਪਸਰੀ ਦੀ ਹੈ, ਗਰੀਬਾਂ ਦਾ ਉਹ ਕਰ ਰਹੇ, ਗਰਦਨ ਤੋੜ ਰਹੇ ਆ। ਗਰੀਬਾਂ ਨੂੰ ਤਾਂ ਇਹ ਕਹਿੰਦੇ ਆ ਬਾਲਮੀਕੀਏ ਤੋਂ ਪੜਨ ਨਾ, ਬਾਲਮੀਕੀਏ ਤੋਂ ਅਨਪੜ੍ਹ ਰਹਿ ਜਾਣ ਨਾ, ਇਹਨਾਂ ਦੇ ਬੱਚੇ ਨੌਕਰੀ ਲੱਗਣ, ਵੀ ਸਾਡੇ ਸਾਡੇ ਲੱਗਣ, ਅਸੀਂ ਅਸੀਂ ਪੱਕੇ ਰਹੀਏ, ਅਸੀਂ ਅਸੀਂ ਨੌਕਰੀਆਂ ਲੱਗੀਏ। ਇਹ ਤਾਂ ਇਹ ਚਾਹੁੰਦੇ ਆ ਗਰੀਬ ਜਨਤਾ ਨਾ ਉੱਪਰ ਆਵੇ ਛੋਟੀ। ਇੰਨੀਆਂ ਭਾਖੜਾ ਚ ਗਿਰ ਗਿਰ ਕੇ ਮਰਾਂਗੇ ਇਹਨਾਂ ਦੇ ਨਾਮ ਹੋ ਕੇ, ਬਸ ਪੁਲ ਤੇ ਬੈਠਾਂਗੇ। ਮੈਂ ਤਾਂ ਆਪ ਆ ਕੇ ਅਸਮਨੀ ਦੇ ਨਾਮ ਚਿੱਠੀ ਲਿਖ ਕੇ।
ਲਾਲ ਜੀ, ਕੀ ਕਹੋਗੇ?
ਅਗਲਾ ਧਰਨਾ ਅਸੀਂ ਅਸ਼ਵਨੀ ਪ੍ਰਧਾਨ ਜੀ ਦੀ ਕੋਠੀ ਅੱਗੇ ਦਰੀ ਵਿਛਾ ਕੇ ਬੈਠਾਂਗੇ ਜੀ।
ਮੈਂ ਤਾਂ ਬਸ ਇਹੀ ਕਹਿਣਾ ਜੀ, ਜਿਹੜਾ ਸਾਡੇ ਸਾਈਨ ਦਾ ਮਸਲਾ ਉਹ ਪ੍ਰਧਾਨ ਜੀ ਦਾ, ਪ੍ਰਧਾਨ ਜੀ ਕਹਿੰਦੇ ਵੀ ਮੇਰੀ ਮਜਬੂਰੀ ਹੈ।
ਅਸੀਂ ਉਹ ਉਹੀ ਰੋਟੀ ਦੇਣਗੇ, ਉਹੀ ਪਾਣੀ ਦੇਣਗੇ ਜੀ।
ਬਈ ਤੇਰੀ ਮਜਬੂਰੀ ਹੈ ਤਾਂ ਸਾਡੇ ਮੁਲਾਜ਼ਮਾਂ ਦੀ ਮਜਬੂਰੀ ਨੂੰ ਕੌਣ ਦੇਖੂਗਾ, ਕਿਵੇਂ ਦੇਖੂਗਾ?
ਸਭ ਤੋਂ ਵੱਡੀ ਸਮੱਸਿਆ ਈਓ ਸਾਹਿਬ ਦਾ ਕਹਿਣ ਦੇ ਕਹਿਣਾ ਇਹੀ ਹੈ ਵੀ ਸਾਨੂੰ ਸਮੱਸਿਆ ਸਭ ਤੋਂ ਵੱਧ ਸਾਨੂੰ ਅਸ਼ਵਨੀ ਪ੍ਰਧਾਨ ਜੀ ਕੋਲੋਂ ਆ ਰਹੀ ਹੈ।
ਸਾਡੇ ਮੁਲਾਜ਼ਮਾਂ ਨੇ ਦੇਖੋ ਬੱਚਿਆਂ ਦੀ ਐਡਮਿਸ਼ਨਾਂ ਕਰਾਉਣੀਆਂ, ਸਾਡਾ ਜਿਹੜਾ ਸਰਕਲ ਹੈ ਉਹ ਸਾਰਾ ਸਾਡਾ ਤਨਖਾਹ ਤੇ ਹੈ।
ਚੈੱਕ ਭਰਿਆ ਪਿਆ ਜੀ, ਪੇਮੈਂਟ ਪਈ ਹੈ, ਸਿਰਫ ਇੱਕ ਸਾਈਨ ਨਹੀਂ ਅਸ਼ਵਨੀ ਪ੍ਰਧਾਨ ਕਰਦਾ ਜੀ, ਉਹ ਜਵਾਬ ਦੇ ਗਏ।
ਇੱਕ ਤਰੀਕ ਨੂੰ ਸਾਨੂੰ ਤਨਖਾਹ ਮਿਲਦੀ ਹੈ, ਹੁਣ ਵੀਹ ਤਰੀਕ ਹੋ ਗਈ, ਹਾਲੇ ਤੱਕ ਇਹਨਾਂ ਦਾ ਆਪਸੀ ਰੌਲਾ, ਆਪਸੀ ਰੰਜਿਸ਼, ਇਹ ਚੀਜ਼ ਨੂੰ ਅਸੀਂ ਨਹੀਂ ਦੇਖਣਾ।
ਅਗਲਾ ਸਾਡਾ ਸਟੈਪ ਇਹੀ ਹੋਊਗਾ, ਜਿਹੜੀ ਦਰੀ ਹੈ ਜੀ ਉਹ ਅਸੀਂ ਅਸੀਂ ਪ੍ਰਧਾਨ ਜੀ ਦੇ ਗੇਟ ਅੱਗੇ ਵਿਛਾਵਾਂਗੇ।
ਅਸੀਂ ਮੁਲਾਜ਼ਮਾਂ ਦੇ ਪ੍ਰਧਾਨ ਹੈ ਤੇ ਮੁਲਾਜ਼ਮਾਂ ਦੇ ਹੱਕ ਅਧਿਕਾਰਾਂ ਦੇ ਲਈ ਲੜਨਾ ਸਾਡਾ ਅਧਿਕਾਰ ਬਣਦਾ। ਅਸੀਂ ਇਹਨਾਂ ਨੂੰ ਬਾਰ-ਬਾਰ ਚੇਤਾਵਨੀ ਦਿੱਤੀ ਵੀ ਅੱਜ ਅੱਜ ਤਨਖਾਹ ਪਾਉਂਦੇ, ਕੱਲ੍ਹ ਬਣਾਉਂਦੇ, ਕਰਦੇ ਕਰਦੇ ਵੀਹ ਤਰੀਕ ਹੋ ਗਈ, ਜਿਨ੍ਹਾਂ ਨਾਲ ਸਾਡੇ ਮੁਲਾਜ਼ਮਾਂ ਦਾ ਸਿਬਲ ਖਰਾਬ ਹੋ ਗਿਆ। ਉਹ ਤਾਂ ਉਹਦਾ ਹਰਜਾਨਾ ਕੌਣ ਭਰੂਗਾ? ਕੱਲ੍ਹ ਨੂੰ ਸਾਡੇ ਬੱਚਿਆਂ ਦੀ ਕੋਈ ਵਿਆਹ ਸ਼ਾਦੀ ਹੋਣੀ ਹੈ ਤਾਂ ਉਹਨਾਂ ਨੇ ਦੇਖਣਾ ਵੀ ਲੋਨ ਕਰੋ, ਲੋਨ ਵਾਲਿਆਂ ਨੇ ਕਹਿਣਾ ਤੁਸੀਂ ਤਾਂ ਡਿਫਾਲਟਡ ਹੋ। ਵੀ ਇਹ ਸਾਰਾ ਹਰਜਾਨਾ ਜਿੰਨਾ ਵੀ ਹੋਊਗਾ ਇਹ ਅਸੀਂ ਕਾਰਪੋਰੇਸ਼ਨ ਦੇ ਪਾਵਾਂਗੇ।
ਗੁਪਤਾ ਜੀ, ਕੀ ਕਹੋਗੇ? ਲਗਾਤਾਰ ਸ਼ਹਿਰ ਦੇ ਵਿੱਚ ਬਹੁਤ ਰੌਲਾ ਪਿਆ ਹੋਇਆ ਸੈਲਰੀ ਨੂੰ ਲੈ ਕੇ ਤੇ ਅੱਜ ਕਹਿੰਦੇ ਪੁਤਲੇ ਵਗੈਰਾ ਵੀ ਫੂਕੇ ਗਏ ਨੇ, ਕੀ ਕਹੋਗੇ?
ਅ, ਕੁਝ ਦਿਨ ਪਹਿਲਾਂ ਵਧਵਾ ਜੀ ਮੇਰੇ ਖਿਲਾਫ ਮੇਰੇ ਕੁਝ ਕੌਂਸਲਰ ਸਾਹਿਬਾਨ ਨੇ ਬੇਭਰੋਸਗੀ ਦਾ ਮਤਾ ਪਾਇਆ ਸੀ ਤੇ ਪੰਦਰਾਂ ਤਰੀਕ ਨੂੰ ਉਹਨਾਂ ਨੇ ਮੀਟਿੰਗ ਕਰੀ ਸੀ। ਮੈਂ ਮੀਟਿੰਗ ਦਾ ਟਾਈਮ ਰੱਖਿਆ ਸੀ ਤਿੰਨ ਮਾਰਚ। ਉਹਨਾਂ ਨੇ ਪ੍ਰੀਪੋਨ ਮੀਟਿੰਗ ਕਰ ਲਈ ਸੀ, ਤਾਂ ਉਸ ਮੈਂ ਮੀਟਿੰਗ ਨੂੰ ਅ, ਮਾਨਯੋਗ ਹਾਈ ਕੋਰਟ 'ਚ ਚੈਲੰਜ ਕਰਿਆ ਸੀ ਤੇ ਜੱਜ ਸਾਹਿਬ ਨੇ ਮੇਰੇ ਹੱਕ 'ਚ ਫੈਸਲਾ ਸੁਣਾਉਂਦੇ ਹੋਏ ਉਹ ਮੀਟਿੰਗ ਜਿਹੜੀ ਤਿੰਨ ਪੰਦਰਾਂ ਫਰਵਰੀ ਦੀ ਕਰੀ ਸੀ, ਉਹ ਇਲੀਗਲ ਡਿਕਲੇਅਰ ਕਰਤੀ। ਤੇ ਉਹਦਾ ਜਿਹੜਾ ਜੱਜ ਸਾਹਿਬ ਦਾ ਫੈਸਲਾ ਹਜੇ ਆਉਣਾ ਬਾਕੀ ਹੈ। ਅੱਜ ਆ ਜੇ ਸ਼ਾਮ ਤੱਕ, ਕੱਲ੍ਹ ਸਵੇਰੇ ਆ ਜੇ। ਜਦ ਤੱਕ ਉਹਨਾਂ ਦਾ ਫੈਸਲਾ ਨਹੀਂ ਆਉਂਦਾ, ਮੈਂ ਉਹਨਾਂ ਦੇ ਹੁਕਮਾਂ ਦੀ ਕਿਵੇਂ ਅ,
ਉਲੰਘਣਾ।
ਉਲੰਘਣਾ ਕਿਵੇਂ ਕਰ ਸਕਦਾ ਮੈਂ ਇਸ ਗੱਲ ਦੀ? ਠੀਕ ਹੈ ਨਾ? ਤਾਂ ਜਿਹੜੀ ਸੈਲਰੀ ਹੈ, ਪਹਿਲੀ ਵਾਰ ਹੋਇਆ ਕਿ ਜਦ ਦਾ ਮੈਂ ਪ੍ਰਧਾਨ ਬਣਿਆ, ਚਾਰ ਸਾਲ ਹੋ ਗਏ ਮੈਨੂੰ ਪ੍ਰਧਾਨ ਬਣੇ ਨੂੰ ਨਗਰ ਕੌਂਸਲ ਦਾ, ਇੱਕ ਵਾਰ ਵੀ ਇਹੋ ਜਿਹਾ ਕੋਈ ਮਹੀਨਾ ਨਹੀਂ ਹੈ ਜਦੋਂ ਇਹ ਸੈਲਰੀ ਨਾ ਪਈ ਹੋਵੇ। ਪਿਛਲੀ ਸਰਕਾਰਾਂ ਵੇਲੇ ਵੀ ਤਿੰਨ ਤਿੰਨ ਮਹੀਨੇ ਸੈਲਰੀਆਂ ਨਹੀਂ ਪਈਆਂ, ਉਦੋਂ ਕੋਈ ਇਹੋ ਜਿਹਾ ਪ੍ਰੋਟੈਸਟ ਨਹੀਂ ਹੋਇਆ। ਇਹ ਜਿਹੜੇ ਮੇਰੇ ਰਾਜਨੀਤਿਕ ਵਿਰੋਧੀ ਹੈ ਔਰ ਕੁਝ ਮੇਰੇ ਆਪਣੇ ਲੋਕ ਵੀ ਹੈ, ਮੇਰੇ ਆਪਣੇ ਪਾਰਟੀ ਦੇ ਲੋਕ ਵੀ ਹੈ, ਇਹ ਉਹਨਾਂ ਦੀ ਸ਼ਹਿ 'ਤੇ ਇਹ ਹੜਤਾਲ ਹੋਈ ਹੈ। ਕੁਛ ਨਹੀਂ, ਅੱਜ ਆ ਸਵੇਰੇ ਸੈਲਰੀ ਇਹਨਾਂ ਦੀ ਪੈ ਜਾਣੀ ਹੈ। ਮੇਰੇ ਕੋਲ ਤਿੰਨ ਚਾਰ ਦਿਨ ਪਹਿਲਾਂ ਵੀ ਯੂਨੀਅਨ ਦੇ ਲੋਕ ਆਏ ਸੀ, ਸਾਰੇ ਸਫਾਈ ਕਰਮਚਾਰੀ ਯੂਨੀਅਨ ਦੇ। ਉਹਨਾਂ ਨੂੰ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਖੜ੍ਹਾ, ਤੁਹਾਡਾ ਭਰਾ, ਕੋਈ ਪ੍ਰਧਾਨ ਵਾਲੀ ਗੱਲ ਨਹੀਂ ਤੁਹਾਡੇ ਨਾਲ। ਜੇ ਕਿਸੇ ਨੂੰ ਕੋਈ ਜ਼ਿਆਦਾ ਤੰਗ ਆ, ਮੈਨੂੰ ਨਹੀਂ ਪਤਾ ਬੱਚਿਆਂ ਦੀ ਐਡਮਿਸ਼ਨਾਂ ਹੋਣੀ ਹੈ, ਸੈਸ਼ਨ ਖਤਮ ਹੋ ਕੇ ਹਟਿਆ, ਕਿ ਤੁਸੀਂ ਮੇਰੇ ਤੋਂ ਲੈ ਜਾਓ, ਮੈਂ ਭਰਾ ਬਣ ਕੇ ਤੁਹਾਡੇ ਨਾਲ ਖੜ੍ਹਿਆ। ਕਿਸੇ ਨੂੰ ਕੋਈ ਰਾਸ਼ਨ ਦੀ ਦਿੱਕਤ ਆ, ਉਹ ਵੀ ਖੜ੍ਹਿਆ। ਜਦੋਂ ਤੁਹਾਡੀ ਸੈਲਰੀ ਪੈ ਜਾਏਗੀ ਤਾਂ ਤੁਸੀਂ ਮੈਨੂੰ ਆਪਣਾ ਇਕੱਠਾ ਕਰਕੇ ਵਾਪਸ ਦੇ ਦਿਓ। ਮੈਂ ਤਾਂ ਹਰ ਤਰੀਕੇ ਨਾਲ ਉਹਨਾਂ ਨਾਲ ਖੜ੍ਹਿਆ, ਪਰ ਇਹਦੇ 'ਚ ਜਿਹੜਾ ਹੈ ਨਾ, ਈਓ ਸਾਹਿਬ ਸਾਡੇ ਕੋਆਪਰੇਟ ਨਹੀਂ ਕਰ ਰਹੇ ਬਿਲਕੁਲ ਵੀ। ਜਦ ਕਿ ਉਹਨਾਂ ਨੂੰ ਮੈਂ ਕਿਹਾ ਸੀ ਯਾਰ ਤੁਸੀਂ ਕਿ ਜੇ ਜਦ ਤੱਕ ਜੱਜ ਸਾਹਿਬ ਦਾ ਫੈਸਲਾ ਨਹੀਂ ਆਉਂਦਾ, ਹਫਤਾ ਪਹਿਲਾਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਇੱਕ ਸਾਡੇ ਇਹਦੇ 'ਚ ਮਿਊਨਿਸਪਲ ਐਕਟ 'ਚ ਪ੍ਰੋਵੀਜ਼ਨ ਹੈ, ਜੇ ਕੋਈ ਇਹੋ ਜਿਹੀ ਗੱਲ ਦਿੱਕਤ ਆ ਜਾਏ ਤਾਂ ਤੁਸੀਂ ਏ ਡੀ ਸੀ ਜਿਹੜੀ ਅਰਬਨ ਹੈ ਸਾਡੇ, ਉਹ ਸਿੰਗਲ ਸਾਈਨ ਦੀ ਪਾਵਰ ਦੇ ਦੇਣਾ, ਈਓ ਸਾਹਿਬ ਨੂੰ ਮਿਲ ਸਕਦੀ ਸੀ। ਠੀਕ ਹੈ, ਉਹ ਕਰਕੇ ਮੈਂ ਕਿਹਾ ਪਾਵਰ ਲੈ ਲਓ ਤੁਸੀਂ, ਕਰਵਾ ਲਓ ਸਾਈਨ, ਸਿੰਗਲ ਚੈੱਕਅਪ ਸੈਲਰੀ ਤਾਂ ਕਰੀਏ, ਬਾਕੀ ਦੇ ਜਿਹੜੇ ਅੱਜ ਆਰਡਰ ਆ ਜਾਏਗਾ, ਆਰਡਰ ਮੇਰੀ ਫੇਵਰ 'ਚ ਹੀ ਆਉਣਾ। ਮੈਨੂੰ ਪਤਾ ਇਸ ਗੱਲ ਦਾ ਮਾਣ ਹੈ, ਜਦੋਂ ਇੱਕ ਤਕਲੀਫ ਹੈ, ਦਿੱਕਤ ਹੈ, ਬਸ ਕਿ ਮੈਨੂੰ ਪਤਾ ਲੱਗ ਜਾਏ ਕਿ ਰਿਟਨ 'ਚ ਹੈ ਤਾਂ ਮੈਂ ਮਿੰਟ 'ਚ ਸਾਈਨ ਕਰਦਾ, ਮੈਨੂੰ ਕੀ ਪ੍ਰੋਬਲਮ ਹੈ ਕਰਨ 'ਚ।
ਗੁਪਤਾ ਜੀ, ਤੁਸੀਂ ਸੈਲਰੀ ਦੀ ਗੱਲ ਕਰ ਰਹੇ ਹੋ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰੀਏ, ਕੋਈ ਡੀਸੀ ਵਗੈਰਾ ਨਾਲ ਵੀ ਵੀ ਜਲਦੀ ਜਿਹੜਾ ਮੈਟਰ ਹੈ ਸੋਰਟ ਆਊਟ ਹੋ ਸਕੇ?
ਨਹੀਂ, ਡੀਸੀ ਸਾਹਿਬ ਵੀ ਸਾਰੇ ਮਜਬੂਰ ਹੈ, ਜਦ ਤੱਕ ਹਾਈ ਕੋਰਟ ਦੇ ਆਰਡਰ ਦੀ ਕਾਪੀ ਨਹੀਂ ਆਉਂਦੀ, ਉਹਨਾਂ ਦੀ ਕੋਈ ਅਵੇਲਨਾ ਕੋਈ ਨਹੀਂ ਕਰਦਾ ਆਰਡਰਸ ਦੀ। ਜਦ ਤੱਕ ਮਾਨਯੋਗ ਜੱਜ ਸਾਹਿਬ ਦਾ ਹੁਕਮ ਨਹੀਂ ਆਉਂਦਾ, ਉਦ ਤੱਕ ਸਾਰੇ ਮਜਬੂਰ ਹੈ।